ਕਮਲ ਰਾਜ ਕਿੱਥੇ ਗਈ ਆ?
ਉਹ ਮੰਮੀ ਬਾਜ਼ਾਰ ਗਈ।
ਤੇ ਬੱਚੇ ਵੀ ਨਜ਼ਰ ਨਹੀਂ ਆਉਣ ਡੇ, ਬੱਚੇ ਵੀ ਨਾਲ ਗਏ ਆ?
ਆਹ, ਉਹ ਵੀ ਨਾਲ ਗਏ।
ਅੱਛਾ ਚੱਲ, ਮੈਂ ਦਵਾਈ ਖਾਣੀ ਆ, ਪਾਣੀ ਕੋਸਾ ਕਰਕੇ ਖਾਵਾਂ।
ਹਾਂਜੀ, ਆ ਗਏ ਜੇ?
ਥੱਕ ਹੀ ਗਏ ਆਂ। ਬਾਜ਼ਾਰ ਕਾਹਦਾ ਜਾਣਾ, ਭੀੜ ਹੀ ਬੜੀ ਸੀ ਬਾਜ਼ਾਰ ਤੇ।
ਤੂੰ ਤੇ ਵਾਲ ਕਟਾਉਣ ਗਈ ਹੈ ਇਹਨਾਂ ਦੇ, ਕਟਾ ਕੇ ਨੀ ਲਿਆਂਦੇ ਫਿਰ?
ਵਾਲ ਕਟਾਉਣ? ਹੈਂ, ਤੁਸੀਂ ਇਹਨਾਂ ਦੇ ਵਾਲ ਕਟਾਉਣ ਤੁਰ ਪਏ ਜੇ? ਉਹ ਤਾਂ ਐਡੀ ਮਿਹਨਤ ਨਾਲ ਮੈਂ ਇਹਨਾਂ ਦੇ ਵਾਲ ਵਧਾਏ ਆ, ਇੰਨੀ ਮਿਹਨਤ ਕਰ ਕਰਕੇ ਐਡੇ ਸੋਹਣੇ ਵਾਲ ਹੋਏ ਆ, ਤੇ ਤੁਸੀਂ ਇਹਨਾਂ ਦੇ ਵਾਲ ਕਟਾਉਣ ਤੁਰ ਪਏ ਜੇ।
ਦਾਦੀ ਜੀ, ਉਹ ਜਿਹੜੇ ਟੀਵੀ 'ਚ ਨਹੀਂ ਆਉਂਦੇ ਸਲਮਾਨ ਖਾਨ ਤੇ ਸ਼ਾਹਰੁਖ ਖਾਨ, ਉਹਨਾਂ ਦੇ ਹੇਅਰ ਸਟਾਈਲ ਵੇਖੇ ਕਿੰਨੇ ਵਧੀਆ? ਅਸੀਂ ਵੀ ਉਹਨਾਂ ਵਰਗੇ ਬਣਨਾ ਤੇ ਫਿਰ ਵਾਲ ਤਾਂ ਸਾਨੂੰ ਕਟਾਉਣੇ ਪੈਣੇ ਨਾ।
ਹਾਂਜੀ ਦਾਦੀ ਜੀ, ਨੂਰਪਾ ਠੀਕ ਕਹਿੰਦੇ ਵਾ। ਜੋ ਸਾਡੇ ਫੇਵਰੇਟ ਹੀਰੋ ਕਰਨਗੇ ਤੇ ਅਸੀਂ ਵੀ ਉਹਨਾਂ ਨੂੰ ਫੋਲੋ ਕਰਾਂਗੇ।
ਰਾਜ, ਉਹ ਤੇ ਬੱਚੇ ਆ ਪੁੱਤ, ਤੂੰ ਤੇ ਸਿਆਣੀ ਆ ਨਾ, ਤੂੰ ਕਿਉਂ ਇਹਨਾਂ ਦੇ ਵਾਲ ਕਟਾਉਣ ਤੁਰ ਪਈ?
ਮੰਮੀ ਵਾਲ ਕਟਾਵਾਂ ਨਾ, ਐਡੇ ਲੰਮੇ ਤੇ ਇਹਨਾਂ ਦੇ ਵਾਲ ਆ ਪਹਿਲਾਂ ਨਾ ਮੇਰੇ ਤੋਂ ਜੁੜੇ ਹੁੰਦੇ ਸਵੇਰੇ ਸਵੇਰ, ਉਧਰੋਂ ਬੱਸ ਆ ਜਾਂਦੀ ਆ ਤੇ ਉਧਰੋਂ ਇਹਨਾਂ ਦੇ ਸਿਰ ਨਹੀਂ ਵਗਣ ਹੁੰਦੇ। ਮੈਂ ਤਾਂ ਸੋਚਿਆ ਕਿ ਇਹਨਾਂ ਦਾ ਕੰਮ ਨਿਬੇੜ ਹੀ ਦੇਣਾ ਵਾਲਾਂ ਦਾ, ਮੇਰੇ ਤੋਂ ਨਹੀਂ ਰੋਜ਼ ਰੋਜ਼ ਦੇ ਇਹਨਾਂ ਦੇ ਜੂੜੇ ਵਗਦੇ।
ਹੁਣ ਕਟਾ ਕੇ ਨਹੀਂ ਲਈ ਫਿਰ ਵਾਲ ਉਹਨਾਂ ਦੇ? ਗਈ ਤੇ ਬੜੇ ਟੌਰ ਨਾਲ ਹੈ।
ਵਾਲ ਹੀ ਤੇ ਕਟਾਉਣ ਗਈ ਹਾਂ, ਦੁਕਾਨ ਦੇ ਅੰਦਰ ਹੀ ਵੜਨ ਲੱਗੀ, ਉੱਥੇ ਹੀ ਮੈਨੂੰ ਫੋਨ ਆ ਗਿਆ ਸਰਪੰਚ ਦੀ ਘਰ ਦੀ ਦਾ।
ਉਹਦਾ ਕਿਉਂ ਫੋਨ ਆਇਆ ਤੈਨੂੰ?
ਉਹ ਕਹਿੰਦੀ ਕਿ ਜਿੰਨਾ ਬੱਚਿਆਂ ਨੇ ਵਾਲ ਰੱਖੇ ਆ ਨਾ ਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਸਨਮਾਨਿਤ ਕਰਨਾ ਵਾ, ਤੇ ਤੁਹਾਡੇ ਬੱਚਿਆਂ ਨੇ ਵਾਲ ਰੱਖੇ ਤੇ ਇਹਨਾਂ ਨੂੰ ਜ਼ਰੂਰ ਲੈ ਕੇ ਆਇਓ। ਤੇ ਮੈਂ ਸੋਚਿਆ ਉੱਥੇ ਵੱਡੇ ਵੱਡੇ ਨਾਮ ਮਿਲਣੇ ਹੋਣੇ ਆ ਤੇ ਇਹਨਾਂ ਨੂੰ ਕੀਤਾ ਕਿੱਡੇ ਕੁ ਵੱਡੇ ਨਾਮ ਮਿਲ ਜਾਣਗੇ। ਤੇ ਮੈਂ ਕਿਹਾ ਇੱਕ ਹਫ਼ਤਾ ਰੁਕ ਜਾਨੀ ਆ ਤੇ ਅਗਲੇ ਹਫ਼ਤੇ ਕਟਾ ਲੂੰਗੀ ਵਾਲ। ਇਹ ਤਾਂ ਮੰਨਦੇ ਨਹੀਂ ਦੋਵੇਂ ਭਰਾ, ਆਂਦੇ ਸੀ ਅੱਜ ਹੀ ਕਟਾ ਕੇ ਜਾਣੇ, ਬੜੀ ਮੁਸ਼ਕਲ ਲੈ ਕੇ ਆਈ। ਮੈਂ ਕਿਹਾ ਵੱਡੇ ਵੱਡੇ ਨਾਮ ਦਵਾ ਲੈਣ ਦਿਓ ਪਹਿਲਾਂ ਤੁਹਾਨੂੰ, ਫੇਰ ਵਾਲ ਕਟਾਵਾਂਗੇ। ਚਲ ਮੈਂ ਬੱਚੇ, ਚਲੋ ਬੱਚੇ ਤੁਹਾਨੂੰ ਬਣਾ ਦਾਂ ਕੁਛ ਖਾਣ ਨੂੰ।
ਦਿਮਾਗ ਖਰਾਬ ਹੋਇਆ ਇਹਨਾਂ ਦਾ, ਲੋਕੀ ਬੱਚਿਆਂ ਨੂੰ ਸਮਝਾਉਂਦੇ ਤੇ ਆਪ ਹੀ ਤੁਰ ਪਏ ਲੈ ਕੇ ਵਾਲ ਕਟਾਉਣ। ਕਵਲ, ਤੈਨੂੰ ਪਤਾ ਹੈ ਰਾਜ ਬਾਜ਼ਾਰ ਕਿਉਂ ਗਈ ਆ?
ਹਾਂਜੀ। ਪਤਾ ਹੈ, ਮੰਮੀ ਦੱਸ ਕੇ ਗਈ।
ਤੇ ਤੂੰ ਡੱਕਿਆ ਕਿਉਂ ਨਹੀਂ?
ਡੱਕਿਆ ਸੀ।
ਹਾਂ,
ਮੈਂ ਤਾਂ ਬੜਾ ਸਮਝਾਇਆ ਸੀ।
ਤੇ ਫੇਰ?
ਤੇ ਪਤਾ ਤਾਂ ਹੈਗਾ ਤੁਹਾਨੂੰ ਕਿੱਦਾਂ ਦੀ ਹੈਗੀ ਜਿੱਦਲ ਜੀ। ਤੇ ਮੈਂ ਕਲੇਸ਼ ਤੋਂ ਡਰਦੇ ਮੈਂ ਕਿਹਾ ਮੈਂ ਇਹਨੂੰ ਕੋਈ ਗੱਲ ਕੀਤੀ ਤੇ ਇਹਨੇ ਫੇਰ ਕਲੇਸ਼ ਕਰਨਾ, ਤੇ ਕਲੇਸ਼ ਤੋਂ ਡਰਦੇ ਮੈਂ ਕਿਹਾ ਆਪਣੀ ਮਰਜ਼ੀ ਕਰ।
ਕਲੇਸ਼ ਤੋਂ ਡਰਦਾ ਤੂੰ ਪੁੱਤ ਪਾਪਾਂ ਦਾ ਭਾਗੀ ਬਣ ਡਿਆ।
ਮੈਂ ਮੰਮੀ ਹੁਣ ਦੱਸ ਫਿਰ ਕੀ ਕਰਦਾ ਉੱਥੇ?
ਮੰਮੀ ਇਹਦੇ ਵਿੱਚ ਕਾਹਦਾ ਪਾਪ ਹੋਇਆ? ਸਾਰੀ ਦੁਨੀਆ ਵਾਲ ਕਟਾਈ ਫਿਰਨ ਡਈ ਆ।
ਤੇ ਪੁੱਤ ਚੰਗੇ ਕੰਮਾਂ 'ਚ ਦੁਨੀਆ ਦੀ ਰੀਸ ਕਰੀਦੀ ਆ, ਮਾੜੇ ਕੰਮਾਂ ਦੇ ਵਿੱਚ ਰੀਸ ਨਹੀਂ ਕਰੀਦੀ ਦੁਨੀਆ ਦੀ।
ਮੰਮੀ ਇਹ ਚ ਕੀ ਮਾੜਾ ਹੋਇਆ? ਪਤਾ ਵਿਚਾਰੇ ਬੱਚਿਆਂ ਨੂੰ ਕਿੰਨੀ ਸਿਰ ਪੀੜ ਹੁੰਦੀ ਆ। ਅਜੇ ਤਾਂ ਛੋਟੇ ਹੁਣ ਤੇ ਜਦੋਂ ਵੱਡੇ ਹੋ ਗਏ ਤੇ ਸਿਰ ਤੇ ਪੱਗਾਂ ਦਾ ਭਾਰ ਨਹੀਂ ਸਹਿਣਾ ਪੈਣਾ ਉਹਨਾਂ ਨੂੰ।
ਪੱਗਾਂ ਦੇ ਸਿਰ ਤਾਂ ਪੱਗਾਂ ਦਾ ਭਾਰ ਨਹੀਂ ਹੁੰਦਾ ਸਿਰ ਦੇ ਉੱਤੇ, ਪੱਗਾਂ ਸਿਰ ਦੀਆਂ ਤਾਜ ਹੁੰਦੀਆਂ ਵਾ।
ਮੰਮੀ ਬੱਸ ਕਰੋ ਤੁਸੀਂ, ਮੇਰੇ ਬੱਚੇ ਵਾਲ ਕਟਾਉਣ ਦੇ ਵਿੱਚ ਖੁਸ਼ ਆ ਨਾ ਤੇ ਉਹਨਾਂ ਨੂੰ ਖੁਸ਼ ਰਹਿਣ ਦਿਓ।
ਬੱਚਿਆਂ ਨਾਲੋਂ ਜ਼ਿਆਦਾ ਤਾਂ ਮੈਨੂੰ ਤੂੰ ਖੁਸ਼ ਲੱਗਣ ਡਈ ਆ।
ਤੁਹਾਡੇ ਤੋਂ ਸਾਡੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ।
ਉਹ ਬੱਸ ਕਰੋ, ਹੱਦ ਹੋ ਗਈ ਹੈ। ਮੰਮੀ, ਮੈਂ ਜਾ ਕੇ ਆਇਆ ਮਾੜਾ ਜਿਹਾ।
ਕਿੱਥੇ ਚੱਲਿਆ ਪੁੱਤ?
ਉਹ ਸਵੇਰੇ ਜਿਹੜੀ ਤੁਹਾਨੂੰ ਦੱਸਿਆ ਤਾਂ ਹੈਗਾ ਸੀ, FATEHGARH SAHIB ਟਰਾਲੀ ਨਹੀਂ ਜਾਣੀ, ਉਹਦਾ ਮੈਂ ਟਾਈਮ ਟੂਮ ਪੁੱਛ ਕੇ ਆਵਾਂ, ਫਿਰ ਸਵੇਰੇ ਤਿਆਰੀ ਵੀ ਕਰਨੀ ਹੈ।
ਹਾਂ, ਚੱਲ ਜਾ ਪੁੱਛਿਆ।
ਪਾਪਾ, ਤੁਸੀਂ ਆ ਗਏ?
ਹੈਲੋ ਪਾਪਾ।
ਹਾਂਜੀ, ਉਹ ਤਾਂ ਹੈਲੋ ਨਹੀਂ ਬੁਲਾਈ ਦੀ, ਸਤਿ ਸ੍ਰੀ ਅਕਾਲ ਬੁਲਾਈ ਦੀ ਹੁੰਦੀ।
ਨਹੀਂ ਪਾਪਾ, ਸਾਡੇ ਜਿਹੜੇ ਫੇਵਰੇਟ ਹੀਰੋ ਆ, ਉਹ ਵੀ ਪੇਰੈਂਟਸ ਨਾਲ ਇੰਦਾ ਹੀ ਗੱਲ ਕਰਦੇ ਸੀ, ਆਪਾਂ ਵੀ ਤੁਹਾਡੇ ਨਾਲ ਇੰਦਾ ਹੀ ਗੱਲ ਕਰੂੰਗੇ।
ਤੇ ਬੱਚੇ ਕਨਵੈਂਟ ਸਕੂਲ 'ਚ ਪੜਨ ਡਏ ਆ, ਮਾਡਰਨ ਬਣ ਦੋ ਉਹਨਾਂ ਨੂੰ ਥੋੜਾ ਬਹੁਤਾ।
ਪਾਪਾ ਜੀ, ਕਿੱਥੇ ਗਏ ਸੀ ਤੁਸੀਂ?
ਮੈਂ ਪੁੱਤ ਸਵੇਰੇ ਜਾਣੀ ਨਾ FATEHGARH SAHIB ਟਰਾਲੀ, ਉਹ ਪਤਾ ਕਰਨ ਗਿਆ ਹਾਂ ਕਿੰਨੇ ਵਜੇ ਜਾਣੀ ਹੈ।
ਉਹ ਕਿੱਥੇ ਪਾਪਾ? ਤੁਸੀਂ ਉੱਥੇ ਕਿਉਂ ਜਾਣਾ?
ਉਹ ਤਾਂ ਉੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਨਾ, ਤਾਂ ਕਰਕੇ ਉੱਥੇ ਫਿਰ ਦਰਸ਼ਨ ਕਰਨ ਵਾਸਤੇ ਜਾਣਾ।
ਪਾਪਾ ਜੀ, ਉਹ ਕਿਉਂ ਉੱਥੇ ਸ਼ਹੀਦ ਹੋਏ ਸੀ?
ਪੁੱਤ, ਮੈਂ ਹੁਣ ਥੱਕਿਆ ਬੜਾ ਆਇਆ ਵਾਂ, ਤੇ ਮੈਨੂੰ ਚਾਹ ਪੀ ਲੈਣ ਦੇ, ਫਿਰ ਮੈਂ ਤੈਨੂੰ ਦੱਸੂਗਾ, ਠੀਕ ਹੈ?
ਚੱਲ ਬੱਚਿਓ, ਮੈਂ ਤੁਹਾਨੂੰ ਦੱਸਦੀ ਹਾਂ।
ਚਲ ਦੱਸ ਦੋ, ਰਾਤ ਚਾਹ ਬਣਾ ਲਓ।
ਚਲੋ ਬਣਾਉਂਦੇ।
ਹੈਲੋ ਪਾਪਾ, ਚੱਲੀਏ। ਚੱਲ।
ਤਾਂ ਬਹਿ ਜਾਓ ਬੈੱਡ ਤੇ, ਜੁੱਤੀਆਂ ਲਾ ਲਓ, ਚੌਂਕੜੀ ਮਾਰੋ।
ਦੱਸੋ ਦਾਦੀ।
ਬੱਚਿਓ, ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡੇ ਸਕੂਲ ਵਾਲਿਆਂ ਤੁਹਾਨੂੰ ਕੁਛ ਨਹੀਂ ਦੱਸਿਆ ਇਹ ਕਿਹੜੇ ਦਿਨ ਚੱਲਣ ਦਾ ਆ?
ਦਾਦੀ ਜੀ, ਸਾਡੇ ਸਕੂਲ ਕ੍ਰਿਸਮਸ ਦੀ ਤਿਆਰੀ ਹੁੰਦੀ ਆ ਤੇ ਅਸੀਂ ਵੀ ਉਹ 'ਚ ਸੈਂਟਾ ਕਲੌਸ ਬਣਨਾ।
ਤੁਹਾਨੂੰ ਪਤਾ ਕ੍ਰਿਸਮਸ ਕਿਉਂ ਮਨਾਉਂਦੇ?
ਹਾਂਜੀ ਦਾਦੀ ਜੀ।
ਪੁੱਤ, ਤੁਹਾਡੇ ਸਕੂਲ ਨੇ ਤਾਂ ਤੁਹਾਨੂੰ ਆਪਣੇ ਧਰਮ ਬਾਰੇ ਦੱਸਣਾ ਵਾ। ਗਲਤੀ ਤਾਂ ਸਾਡੀ ਆ ਜਿਹੜੀ ਅਸੀਂ ਤੁਹਾਨੂੰ ਆਪਣੇ ਧਰਮ ਬਾਰੇ ਕੁਝ ਦੱਸਦੇ ਨਹੀਂ ਆ। ਮੈਂ ਤੁਹਾਨੂੰ ਦੱਸਦੀ ਆ ਸਾਰਾ ਕੁਝ। ਬੇਟੇ, ਤੁਹਾਨੂੰ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦਾਂ ਬਾਰੇ ਪਤਾ?
ਹਾਂਜੀ, ਕਿਤਾਬ 'ਚ ਪੜ੍ਹਿਆ ਸੀ, ਉਹਨਾਂ ਦੇ ਚਾਰ ਪੁੱਤਰ ਸੀ।
ਹਾਂਜੀ ਦਾਦੀ ਜੀ, ਇੰਨਾ ਹੀ ਪਤਾ ਸਾਨੂੰ।
ਗੁਰੂ ਜੀ ਦੀ ਮਾਤਾ ਸੀ ਗੁਜਰ ਕੌਰ, ਉਹ ਆਪਣੇ ਪੋਤਰਿਆਂ ਨੂੰ ਬਹੁਤ ਪਿਆਰ ਕਰਦੇ ਸਨ।
ਉਵੇਂ ਹੀ ਜਿਵੇਂ ਤੁਸੀਂ ਸਾਨੂੰ ਪਿਆਰ ਕਰਦੇ ਹੋ।
ਹਾਂ ਬੇਟੇ, ਮਾਤਾ ਗੁਜਰ ਕੌਰ ਜੀ ਆਪਣੇ ਪੋਤਰਿਆਂ ਨੂੰ ਹਮੇਸ਼ਾ ਹੀ ਰੱਬ ਦੇ ਲੜ ਲਾਉਂਦੇ ਸਨ ਤੇ ਉਹਨਾਂ ਨੂੰ ਆਪਣੇ ਦਾਦੇ ਦੀ shaheedi ਤੋਂ ਜਾਣੂ ਕਰਵਾਉਂਦੇ ਸਨ, ਕਿਸ ਤਰ੍ਹਾਂ ਉਹਨਾਂ ਦੇ ਦਾਦਾ ਜੀ ਨੇ shaheedi ਪ੍ਰਾਪਤ ਕੀਤੀ ਤੇ ਆਪਣਾ ਧਰਮ ਨਹੀਂ ਛੱਡਿਆ।
ਧਰਮ ਨਹੀਂ ਛੱਡਣਾ, ਉਹਦਾ ਕੀ ਮਤਲਬ ਦਾਦੀ?
ਪੁੱਤਰ ਜੀ, ਉਦੋਂ ਜ਼ਬਰਦਸਤੀ ਧਰਮ ਬਦਲੇ ਜਾਂਦੇ ਸੀ ਤੇ ਕੇਸਾਂ ਦਾ ਕਤਲ ਕਰਵਾਇਆ ਜਾਂਦਾ ਸੀ। ਕੇਸਾਂ ਦਾ ਕਤਲ ਕਰਕੇ ਮਤਲਬ ਦੂਸਰਾ ਧਰਮ ਕਬੂਲ ਕਰਨਾ।
ਦਾਦੀ ਜੀ, ਸਾਹਿਬਜ਼ਾਦਿਆਂ ਨੂੰ ਧਰਮ ਬਦਲਣ ਲਈ ਕਿਹਾ ਗਿਆ ਸੀ?
ਹਾਂ ਬੇਟਾ ਜੀ।
ਉਹ ਕਿੰਨੇ ਕਿਹਾ ਸੀ?
ਵਜ਼ੀਰ ਖਾਨ।
ਉਹ ਕਿਉਂ?
ਪੁੱਤ, ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਨਾ ਵਜ਼ੀਰ ਖਾਨ ਨੇ ਕੈਦ ਕਰ ਲਿਆ ਸੀ ਤੇ ਉਹਨਾਂ ਨੂੰ ਨਾ ਬਹੁਤ ਜ਼ਿਆਦਾ ਤਸੀਹੇ ਦਿੱਤੇ ਸੀ ਧਰਮ ਬਦਲਣ ਵਾਸਤੇ, ਪਰ ਉਹ ਬੱਚੇ ਨਹੀਂ ਸੀ ਮੰਨੇ, ਸਾਹਿਬਜ਼ਾਦੇ ਨਹੀਂ ਮੰਨੇ ਧਰਮ ਬਦਲਣ ਵਾਸਤੇ। ਪਰ ਵਜ਼ੀਰ ਖਾਨ ਨੇ ਬਹੁਤ ਤਸੀਹੇ ਦਿੱਤੇ ਉਹਨਾਂ ਨੂੰ, ਬਹੁਤ ਜ਼ੁਲਮ ਕੀਤੇ ਉਹਨਾਂ ਤੇ।
ਜਦੋਂ ਨਹੀਂ ਨਾ ਮੰਨੇ ਉਹ, ਸਾਹਿਬਜ਼ਾਦੇ ਨਹੀਂ ਮੰਨੇ ਨਾ, ਤੇ ਵਜ਼ੀਰ ਖਾਨ ਨੇ ਜੀਂਦਿਆਂ ਨੂੰ ਹੀ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ।
ਦਾਦੀ, ਜੀਂਦਿਆਂ ਨੂੰ ਹੀ ਨੀਹਾਂ ਵਿੱਚ ਚਿਣਾ ਦਿੱਤਾ?
ਹਾਂ ਬੇਟੇ।
ਦਾਦੀ, ਇੱਡਾ ਬੇਰਹਿਮ ਸੀ ਵਜ਼ੀਰ ਖਾਨ?
ਹਾਂ ਬੇਟੇ।
ਦਾਦੀ, ਮੈਨੂੰ ਵਜ਼ੀਰ ਖਾਨ ਤੇ ਬਹੁਤ ਗੁੱਸਾ ਆ ਰਿਹਾ ਹੈ।
ਦਾਦੀ ਜੀ, ਫਿਰ ਕੀ ਹੋਇਆ? ਸਾਹਿਬਜ਼ਾਦੇ ਸ਼ਹੀਦ ਹੋਣ ਲਈ ਤਿਆਰ ਹੋ ਗਏ?
ਪੁੱਤ, ਹੁੰਦੇ ਕਿਉਂ ਨਾ, ਉਹਨਾਂ ਦੀ ਦਾਦੀ ਨੇ ਉਹਨਾਂ ਨੂੰ ਸਿੱਖਿਆ ਹੀ ਇਹੋ ਜਿਹੀ ਦਿੱਤੀ ਸੀ। ਤੇ ਜਦੋਂ ਉਹ ਸ਼ਹੀਦ ਹੋਣ ਲਈ ਚੱਲੇ ਸੀ ਨਾ, ਤੇ ਉਹਨਾਂ ਦੀ ਦਾਦੀ ਨੇ ਉਹਨਾਂ ਨੂੰ ਆਪਣੇ ਹੱਥੀਂ ਤਿਆਰ ਕੀਤਾ ਸੀ ਤੇ ਆਪਣੇ ਹੱਥੀਂ ਉਹਨਾਂ ਦੇ ਸਿਰਾਂ ਤੇ ਕਲਗੀਆਂ ਲਾਈਆਂ ਸੀ। ਫਿਰ ਦੋਨਾਂ ਬੱਚਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਨਾ ਉਹ ਡੋਲੇ, ਨਾ ਉਹ ਘਬਰਾਏ ਤੇ ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਉਹ ਸ਼ਹੀਦ ਹੋ ਗਏ। ਹਾਂ ਪੁੱਤ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਸੀ।
ਦਾਦੀ ਜੀ, ਫਿਰ ਉਹ ਤੇ ਸਾਡੇ ਰੀਅਲ ਹੀਰੋ ਹੋਏ।
ਹਾਂ ਬੇਟੇ, ਉਹ ਸਾਰਿਆਂ ਦੇ ਹੀਰੋ ਆ, ਸਾਰੇ ਸੰਸਾਰ ਦੇ ਹੀਰੋ ਆ। ਜਿਹੜੇ ਤੁਸੀਂ ਟੀਵੀ ਤੇ ਹੀਰੋ ਵੇਂਹਦੇ ਨਾ, ਇਹ ਤਾਂ ਨਕਲੀ ਹੀਰੋ ਆ। ਅਸਲੀ ਹੀਰੋ ਤੇ ਸਾਡੇ ਉਹੀ ਆ, ਗੁਰੂ ਗੋਬਿੰਦ ਸਿੰਘ ਜੀ ਤੇ ਸਾਹਿਬਜ਼ਾਦੇ।
ਹਾਂ ਦਾਦੀ ਜੀ, ਅੱਜ ਤੋਂ ਬਾਅਦ ਸਾਡੇ ਹੀਰੋ ਉਹੀ ਨੇ।
ਹਾਂ ਪੁੱਤ, ਤੁਸੀਂ ਤੇ ਕਹਿੰਦੇ ਜੋ ਸਾਡੇ ਹੀਰੋ ਕਰਦੇ ਆ, ਅਸੀਂ ਉਹਨਾਂ ਨੂੰ ਫੋਲੋ ਕਰਦੇ ਆ।
ਹਾਂਜੀ ਦਾਦੀ ਜੀ, ਆਪਾਂ ਸਮਝ ਗਏ ਆ ਵੀ ਆਪਾਂ ਕਦੇ ਵੀ ਕੇਸ ਨਹੀਂ ਕਟਾਉਣੇ ਤੇ ਨਾਲੇ ਕੇਸ ਕਟਾਉਣ ਬਾਰੇ ਸੋਚਣਾ ਵੀ ਨਹੀਂ ਆ।
ਠੀਕ ਹੈ ਬੇਟੇ, ਸ਼ਾਬਾਸ਼ ਮੇਰੇ ਬੱਚਿਓ।
ਪਰ ਦਾਦੀ, ਸਾਡਾ ਵੀ ਉੱਥੇ ਜਾਣ ਨੂੰ ਜੀ ਕਰਦਾ, ਅਸੀਂ ਵੀ ਪਾਪਾ ਨਾਲ ਜਾਣਾ ਵਾ।
ਕਿੱਥੇ ਪੁੱਤ?
ਜਿੱਥੇ ਸਾਡੇ ਹੀਰੋ ਸ਼ਹੀਦ ਹੋਏ ਸੀ।
FATEHGARH SAHIB. ਠੀਕ ਹੈ ਪੁੱਤ, ਮੈਂ ਵੀ ਤੁਹਾਡੇ ਨਾਲ ਜਾਊਂਗੀ। ਮੈਂ ਤੁਹਾਡੇ ਪਾਪਾ ਨੂੰ ਕਹਿੰਨੀ ਆ।
ਪਾਪਾ ਜੀ, ਆ ਜਾਓ, ਗੱਲ ਸੁਣੋ।
ਹਾਂਜੀ ਪੁੱਤ।
ਅਸੀਂ ਵੀ ਤੁਹਾਡੇ ਨਾਲ ਕੱਲ FATEHGARH SAHIB ਜਾਣਾ।
ਜ਼ਰੂਰ ਪੁੱਤ, ਕਿਉਂ ਨਹੀਂ? ਤੁਸੀਂ ਵੀ ਚੱਲਿਓ, ਦਾਦੀ ਵੀ ਚੱਲੂਗੀ ਨਾਲ, ਆਪਾਂ ਸਾਰੇ ਚੱਲਾਂਗੇ। ਠੀਕ ਹੈ?
ਠੀਕ।
ਮੰਮਾ ਜੀ, ਤੁਸੀਂ ਵੀ ਜਾਓਗੇ ਨਾ ਸਾਡੇ ਨਾਲ?
ਹਾਂ ਪੁੱਤ, ਮੈਂ ਤੇ ਜ਼ਰੂਰ ਜਾਊਂਗੀ ਤੁਹਾਨੂੰ ਨਾਲ ਲੈ ਕੇ, ਤੁਹਾਡੇ ਸਿਰ ਤੇ ਦਸਤਾਰਾਂ ਸਜਾ ਕੇ ਲੈ ਕੇ ਜਾਊਂਗੀ ਤੁਹਾਨੂੰ। ਮੈਨੂੰ ਤੇ ਇਸ ਗੱਲ ਦੀ ਬੜੀ ਖੁਸ਼ੀ ਹੋਣ ਡਈ ਆ ਕਿ ਮੇਰੇ ਹੱਥੋਂ ਏਡਾ ਵੱਡਾ ਪਾਪ ਹੋਣ ਤੋਂ ਬਚ ਗਿਆ ਆ। ਤੇ ਹੁਣ ਤੁਹਾਡੇ ਸਕੂਲ ਵਾਲੀ ਬੱਸ ਵੀ ਨਹੀਂ ਨਿਕਲਿਆ ਕਰੂਗੀ।
ਕਿਉਂ?
ਕਿਉਂਕਿ ਹੁਣ ਮੈਂ ਜਲਦੀ ਉੱਠ ਜਾਇਆ ਕਰੂੰਗੀ ਨਾ ਸਵੇਰ ਤੋਂ।
ਅੱਛਾ।
ਰੁੱਝੇ ਰਹਿਓ ਨਾ ਕ੍ਰਿਸਮਸ ਦੀਆਂ ਛੁੱਟੀਆਂ ਵਿੱਚ, ਚਮਕੌਰ ਦੀ ਗੜੀ ਵੀ ਯਾਦ ਰੱਖਿਓ। ਛੋਟੇ ਲਾਲ ਤੇ ਦਾਦੀ ਨੂੰ ਭੁੱਲਿਓ ਨਾ, ਠੰਡੇ ਬੁਰਜ ਦੀ ਠੰਡ ਨੂੰ ਯਾਦ ਰੱਖਿਓ। ਰੰਗਾਂ ਵਿੱਚ ਬੇਸ਼ੱਕ ਰਹਿਓ ਰੰਗੇ, ਕੁਝ ਇਤਿਹਾਸ ਦੇ ਰੰਗ ਵੀ ਯਾਦ ਰੱਖਿਓ। ਹਰ ਧਰਮ ਦੀ ਕਦਰ ਖੂਬ ਕਰਨੀ, ਹਰ ਧਰਮ ਦੀ ਕਦਰ ਖੂਬ ਕਰਨੀ, ਸਿੱਖੀ ਨਾਲ ਵੀ ਸੰਬੰਧ ਆਬਾਦ ਰੱਖਿਓ, ਸਿੱਖੀ ਨਾਲ ਵੀ ਸੰਬੰਧ ਆਬਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ।